ਆ ਮੈਡਮ ਸਕੂਲਾਂ ਦੇ ਨਤੀਜੇ ਆ ਚੁੱਕੇ ਨੇ ਦਸਵੀਂ ਦੇ ਨਤੀਜੇ ਆਏ ਨੇ ਕਿਸ ਤਰ੍ਹਾਂ ਦੇਖਦੇ ਹੋ ਪਹਿਲੇ ਸਥਾਨ ਤੇ ਕੁੜੀਆਂ ਰਹੀਆਂ ਨੇ ਸਾਰੇ ਉਹਨਾਂ ਕੁੜੀਆਂ ਦਾ ਹੀ ਜਵਾਨਾ ਹੈ ਅੱਗੋਂ ਵੈਸੇ ਵੀ ਸਾਡਾ ਬੱਚਾ ਬਹੁਤ ਮਿਹਨਤੀ ਹੈ ਇਹ ਬੱਚਾ ਪ੍ਰਾਈਵੇਟ ਸਕੂਲ ਤੋਂ ਆਇਆ ਹੋਇਆ ਸਾਡੇ ਸਕੂਲ ਦੇ ਵਿੱਚ ਪ੍ਰਾਈਵੇਟ ਤੋਂ ਹੈ ਹਾਂਜੀ ਪ੍ਰਾਈਵੇਟ ਤੋਂ ਆਇਆ ਹੈ 7th ਤੱਕ ਬੱਚਾ ਪ੍ਰਾਈਵੇਟ ਚ ਪੜ੍ਹਿਆ ਉਸ ਤੋਂ ਬਾਅਦ ਸਾਡੇ ਸਕੂਲ ਚ ਇਸਨੇ ਐਡਮਿਸ਼ਨ ਲਈ ਹੈ ਤੇ ਉਸ ਤੋਂ ਬਾਅਦ ਬੱਚੇ ਦਾ ਐਡਾ ਅੱਛਾ ਰਿਜ਼ਲਟ ਹੈ 8th ਚ ਵੀ ਆਈ ਥਿੰਕ ਇਹ ਟਾਪਰ ਸੀਗੀ ਠੀਕ ਹੈ ਹੁਣ 10th ਚ ਵੀ ਆਈ ਹੈ ਤੇ ਮੈਂ ਤਾਂ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਅੱਜ ਆਪਣੇ ਪਾਲ ਯਾਦ ਆ ਗਏ ਮੈਂ ਖੁਦ ਵੀ ਮੈਰਿਟ ਲਿਸਟ ਚ ਆਈ ਸੀ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਆ ਜਿਹੜੇ ਸਾਨੂੰ ਇੰਨੇ ਅੱਛੇ ਮੌਕੇ ਦਿੰਦੇ ਆ ਬੱਚਿਆਂ ਦੇ ਲਈ ਦੇਖੋ ਅੱਗੇ ਹੁੰਦੀਆਂ ਸੀ ਪੀਟੀਐਮਸ ਪਰ ਇੰਨੀ ਆਰਗੇਨਾਈਜ਼ਡ ਵੇਚ ਨਹੀਂ ਹੁੰਦੀਆਂ ਹੁਣ ਜਿਹੜੀ ਸਰਕਾਰ ਹੈ ਉਹ ਆਪਣੀ ਜ਼ਿੰਮੇਵਾਰੀ ਸਮਝ ਰਹੀ ਆ ਸਿੱਖਿਆ ਨੂੰ ਇਹ ਅੱਜ ਤੱਕ ਕਦੀ ਮੈਂ ਦੇਖਿਆ ਨਹੀਂ ਇਹ ਚੀਜ਼ਾਂ

ਸਕੂਲ ਦੀ ਸਟੱਡੀ ਨੂੰ ਕਿੱਸਾ ਦੇ ਦੋ ਤੁਸੀਂ ਪ੍ਰਾਈਵੇਟ ਸਕੂਲ ਤੋਂ ਆਏ ਹੋ ਤੇ ਸਰਕਾਰੀ ਸਕੂਲ ਦੀ ਸਟੱਡੀ ਨੂੰ ਕਿੱਸਾ ਦੇ ਦੋ ਸਰ ਸਟੱਡੀ ਸੇਮ ਹੈ ਬੱਚੇ ਨੂੰ ਖੁਦ ਨਹੀਂ ਪੜਾਈ ਕਰਨੀ ਹੈ ਤੇ ਟੀਚਰਸ ਕੀ ਗਾਈਡੈਂਸ ਮਿਲਦੀ ਹੈ ਐਂਡ ਓਵਰਆਲ ਹਾਰਡ ਵਰਕ ਤੋਂ ਸਟੂਡੈਂਟਸ ਨੂੰ ਖੁਦ ਨਹੀਂ ਕਰਨਾ ਤੋ ਠੀਕ ਹੈ ਓਪਰਚੁਨਿਟੀਆਂ ਦੋਨੋਂ ਸਾਈਡ ਮਿਲਦੀਆਂ ਹੈ ਯਾਰ ਸਕੂਲ ਸਿੱਖਿਆ ਬੋਰਡ ਦੇ 10ਵੀਂ ਦੇ ਨਤੀਜੇ ਆ ਚੁੱਕੇ ਨੇ ਵੱਖ-ਵੱਖ ਥਾਵਾਂ ਤੋਂ ਕੁੜੀਆਂ ਨੇ ਬਾਜ਼ੀ ਵਾਰੀ ਹੈਗੀ ਆ ਤਾਂ ਲੁਧਿਆਣਾ ਦੇ ਸਰਕਾਰੀ ਸਕੂਲਾਂ ਦੇ ਵਿੱਚ ਵੀ ਕੁੜੀਆਂ ਜਿਹੜੀਆਂ ਵਾ ਪਹਿਲੇ ਸਥਾਨ ਤੇ ਰਹੀਆਂ ਨੇ ਲੁਧਿਆਣਾ ਦੇ ਇੱਕ ਸਰਕਾਰੀ ਸਕੂਲ ਦੇ ਵਿੱਚ ਅਸੀਂ ਮੌਜੂਦ ਹੈਗੇ ਆ ਜਿੱਥੇ ਦੀ ਇੱਕ ਲੜਕੀ ਨੇ ਪਹਿਲਾ ਸਥਾਨ ਜਿਹੜਾ ਵਾ ਹਾਸਲ ਕੀਤਾ ਵਾ ਤਾਂ ਗੱਲਬਾਤ ਵੀ ਕਰਾਂਗੇ ਸਕੂਲ ਦੇ ਪ੍ਰਿੰਸੀਪਲ ਇਸ ਵਕਤ ਉਸ ਬੱਚੀ ਦਾ ਜਿਹੜਾ ਵਾ ਮੂੰਹ ਮਿੱਠਾ ਕਰਾ ਰਹੇ ਨੇ ਤਾਂ ਗੱਲਬਾਤ ਕਰ ਲੈਣੇ ਸਕੂਲ ਦੇ ਪ੍ਰਿੰਸੀਪਲ ਨਾਲ ਮੈਡਮ ਸਕੂਲਾਂ ਦੇ ਨਤੀਜੇ ਆ ਚੁੱਕੇ ਨੇ 10ਵੀਂ ਦੇ ਨਤੀਜੇ ਆਏ ਨੇ ਕਿਸ ਤਰ੍ਹਾਂ ਦੇਖਦੇ ਹੋ ਪਹਿਲੇ ਸਥਾਨ ਤੇ ਕੁੜ ਕੁੜੀਆਂ ਨੇ ਹਾਸਲ ਕੀਤੇ ਨੇ ਤੇ ਹੁਣ 10ਵੀਂ ਦੇ ਵਿੱਚ ਵੀ ਕੁੜੀਆਂ ਨੇ ਬਾਜ਼ੀਮਾਰੀ ਕਿਸ ਤਰ੍ਹਾਂ ਦੇਖਦੇ ਹੱਸ ਸਰ ਹੁਣ ਕੁੜੀਆਂ ਦਾ ਹੀ ਜਵਾਨਾ ਹੈ ਅੱਗੋਂ ਹੈਨਾ ਜੀ ਤੇ ਦੇਖੋ ਸਾਡਾ ਦੇਸ਼ ਵੀ ਬੇਟੀ ਬਚਾਓ ਬੇਟੀ ਪੜਾਓ ਕਿੰਨੇ ਜਿਆਦਾ ਸਾਡਾ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਿੰਨੇ ਹੀ ਅਭਿਆਨ ਚਲਾਏ ਜਾ ਰਹੇ ਆ ਤੇ ਜਦੋਂ ਜਦੋਂ ਕੁੜੀਆਂ ਫੋਲੋ ਕਰ ਰਹੀਆਂ ਪ੍ਰੋਪਰ ਇਹਨਾਂ ਨੇ ਬਾਜ਼ੀ ਮਾਰਨੀ ਹੈ ਸਰ ਇਹ ਵੈਸੇ ਵੀ ਸਾਡਾ ਬੱਚਾ ਬਹੁਤ ਮਿਹਨਤੀ ਹੈ ਇਹ ਬੱਚਾ ਪ੍ਰਾਈਵੇਟ ਸਕੂਲ ਤੋਂ ਆਇਆ ਹੋਇਆ ਸਾਡੇ ਸਕੂਲ ਦੇ ਵਿੱਚ ਪ੍ਰਾਈਵੇਟ ਤੋਂ ਹੈ ਹਾਂਜੀ ਪ੍ਰਾਈਵੇਟ ਤੋਂ ਆਇਆ ਹੈ 7th ਤੱਕ ਬੱਚਾ ਪ੍ਰਾਈਵੇਟ ਚ ਪੜ੍ਹਿਆ ਉਸ ਤੋਂ ਬਾਅਦ ਸਾਡੇ ਸਕੂਲ ਚ ਇਸਨੇ ਐਡਮਿਸ਼ਨ ਲਈ ਹੈ ਤੇ ਉਸ ਤੋਂ ਬਾਅਦ ਬੱਚੇ ਦਾ ਐਡਾ ਅੱਛਾ ਰਿਜ਼ਲਟ ਹੈ 8th ਚ ਵੀ ਆਈ ਥਿੰਕ ਟਾਪਰ ਸੀਗੀ ਠੀਕ ਹੈ ਹੁਣ 10th ਚ ਵੀ ਆਈ ਹੈ ਤੇ ਮੈਂ ਤਾਂ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਅੱਜ ਆਪਣੇ ਪਾਲ ਯਾਦ ਆ ਗਿਆ ਮੈਂ ਖੁਦ ਵੀ ਮੈਰਿਟ ਲਿਸਟ ਚ ਆਈ ਸੀ ਯੋ ਤਾਂ ਮੇਰਾ ਰਿਜ਼ਲਟ ਆਇਆ। ਬੜਾ ਕਿਸ ਤਰ੍ਹਾਂ ਦੇਖਦੇ ਸਕੂਲਾਂ ਦੇ ਵਿੱਚ ਬਦਲਾਅ ਬਹੁਤ ਵੱਡਾ ਆਇਆ ਵਾ। ਟੀਚਰ ਅਤੇ ਮਾਪਿਆਂ ਦੀ ਮਿਲਣੀ ਲੱਗਦਾ ਕਿ ਇਹ ਨਤੀਜੇ ਜਿਹੜੇ ਟੀਚਰ ਅਤੇ ਮਾਪਿਆਂ ਦੀ ਮਿਲਣੀ ਦੇ ਹਿਸਾਬ ਨਾਲ ਬਦਲੇ ਹੈਗੇ। ਸਰ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਆ ਜਿਹੜੇ ਸਾਨੂੰ ਇੰਨੇ ਅੱਛੇ ਮੌਕੇ ਦਿੰਦੇ ਆ ਬੱਚਿਆਂ ਦੇ ਲਈ। ਦੇਖੋ ਅੱਗੇ ਹੁੰਦੀਆਂ ਸੀ ਪੀਟੀਐਮਸ ਪਰ ਇੰਨੀ ਆਰਗੇਨਾਈਜ਼ਡ ਵੇਚ ਨਹੀਂ ਹੁੰਦੀਆਂ। ਹ ਹੁਣ ਜਿਹੜੀ ਸਰਕਾਰ ਹੈ ਉਹ ਆਪਣੀ ਜ਼ਿੰਮੇਵਾਰੀ ਸਮਝ ਰਹੀ ਹੈ ਸਿੱਖਿਆ ਨੂੰ ਇਹ ਅੱਜ ਤੱਕ ਕਦੀ ਮੈਂ ਦੇਖਿਆ ਨਹੀਂ ਇਹ ਚੀਜ਼ਾਂ ਜਦੋਂ ਕੋਈ ਸਰਕਾਰ ਇਹ ਚੀਜ਼ ਨੂੰ ਆਪਣੀ ਜ਼ਿੰਮੇਵਾਰੀ ਲੈ ਕੇ ਚੱਲੇ ਨਾ ਫਿਰ ਨਤੀਜੇ ਆਉਂਦੇ ਹੀ ਆ ਵਧੀਆ ਹੁਣ ਜਿਹੜੇ ਪੇਰੈਂਟਸ ਹੈ ਉਹ ਵੀ ਅਵੇਅਰ ਹੋ ਜਾਂਦੇ ਕਿਉਂਕਿ ਪੰਜਾਬ ਸਰਕਾਰ ਖੁਦ ਬੜਾ ਕੁਝ ਜਿਹੜੇ ਐਡਵਰਟਾਈਜ਼ਮੈਂਟਸ ਕਰਦੇ ਆ ਪੀਟੀਐਮ ਆ ਗਈ ਤੇ ਪੇਰੈਂਟਸ ਨੂੰ ਸੋਸ਼ਲ ਮੀਡੀਆ ਤੋਂ ਬਹੁਤ ਕੁਝ ਪਤਾ ਲੱਗਦਾ ਰਹਿੰਦੇ ਸਾਡੇ ਦੱਸਣ ਤੋਂ ਪਹਿਲਾਂ ਹੀ ਮਾਤਾ ਪਿਤਾ ਨੂੰ ਪਤਾ ਹੁੰਦਾ ਅੱਗੇ ਅਸੀਂ ਦੱਸਦੇ ਹੁੰਦੇ ਸੀ ਵੀ ਆਹ ਹੈਗਾ ਫਿਰ ਅਗਲਾ ਸੋਚਦਾ ਸੀ ਠੀਕ ਹੈ ਜਾਣਾ ਨਹੀਂ ਜਾਣਾ ਨਹੀਂ ਇੰਨੀ ਜ਼ਿੰਮੇ ਜਿੰਮੀ ਵਰੀ ਜਿਹਦੇ ਕਰਕੇ ਬੱਚਿਆਂ 'ਚ ਬੜੀ ਇੰਪਰੂਵਮੈਂਟ ਆਈ ਹੈ ਬੜੇ ਕਲਾਸਾਂ ਦੇ ਵਿੱਚ ਬਦਲਾਅ ਕਿਸ ਤਰ੍ਹਾਂ ਦਾ ਆਇਆ 스마트 ਕਲਾਸਾਂ ਬਣੀਆਂ ਨੇ ਸਟੂਡੈਂਟ ਦੇ ਜਿਹੜੀਆਂ ਵਾ ਕਲਾਸਾਂ ਦੇ ਵਿੱਚ ਚਾਹੇ ਉਹ ਬੈਂਚ ਹੋਣ ਅੰਦਰ 스마트 ਜਿਹੜੇ ਰੂਮ ਨੇ ਉਹ ਬਣਾਏ ਗਏ ਨੇ ਕਿਸ ਤਰ੍ਹਾਂ ਦੇ ਬਦਲਾਅ ਆਏ ਨੇ ਇਸ ਪੱਧਰ ਤੇ ਸਰ ਪਹਿਲੇ ਚੌਕ ਐਂਡ ਟਾਕ ਮੈਥਡ ਸੀਗਾ ਹੌਲੀ ਹੌਲੀ ਰੈਵੋਲੂਸ਼ਨ ਆਈ ਹੈ ਨਾ ਤੇ ਜਿਹੜੇ ਜਿਹੜੇ ਦੁਨੀਆ 'ਚ ਜਦੋਂ 스마트ਫੋਨ ਆ ਗਏ ਇੰਟਰਨੈਟ ਦਾ ਇੰਨਾ ਫੈਲਾਵ ਹੋ ਗਿਆ ਫਿਰ ਅਸੀਂ ਜਦੋਂ ਦੂਜੇ ਦੂਜੇ ਨੂੰ ਦੇਖਣਾ ਵੀ ਕੋਣ ਕਿੱਦਾਂ ਚੱਲਦਾ ਸੀ ਇੰਟਰਨੈਟ ਨੂੰ ਯੂਜ਼ ਕਰਦੇ ਆ ਤੇ ਜਦੋਂ ਸਰਕਾਰ ਨੇ ਸਾਡੀਆਂ ਸਾਰੀਆਂ ਚੀਜ਼ਾਂ ਸਮਝੀਆਂ ਤਾਂ ਪਿਛਲੇ 3-4 ਸਾਲਾਂ ਤੋਂ ਸਕੂਲਾਂ ਦੇ ਵਿੱਚ ਪ੍ਰੋਜੈਕਟਰ ਲੱਗੇ ਆਈ ਥਿੰਕ ਕਰੋਨਾ ਦੇ ਵਿੱਚ ਸਾਨੂੰ ਸਭ ਤੋਂ ਵੱਧ ਲੋੜ ਪਈ ਹੈ ਕਿ ਸਾਡੇ ਕੋਲ ਇੰਟਰਨੈਟ ਹੋਵੇ, ਆਨਲਾਈਨ ਦਾ ਸਿਸਟਮ ਹੋਵੇ ਤਾਂ ਉਸ ਤੋਂ ਬਾਅਦ ਸਾਨੂੰ ਪ੍ਰੋਜੈਕਟਰ, ਇੰਟਰਐਕਟਿਵ ਪੈਨਲ, ਸਮਾਰਟ ਕਲਾਸਰੂਮ ਇਹ ਸਾਰਾ ਕੁਝ ਆਇਆ ਜਿਸ ਨਾਲ ਕਾਫੀ ਜ਼ਿਆਦਾ ਰੈਵੋਲੂਸ਼ਨ ਆਈ ਹੈ। ਤਾਂ ਨਤੀਜੇ ਕੀ ਆਏ ਨੇ ਹੁਣ ਥੋੜਾ ਦੱਸੋ ਕਿ ਬੱਚੇ ਕਿੰਨੇ ਮਾਰਕਸ ਲਿੱਤੇ ਨੇ? ਸਰ ਸਾਡੇ 234 ਬੱਚੇ ਪੀਅਰ ਹੋਏ ਸੀ 10th ਚ ਸਾਰੇ ਦੇ ਸਾਰੇ ਬੱਚੇ ਪਾਸ ਹੈ ਔਰ ਸਾਰੇ ਬਹੁਤ ਵਧੀਆ ਅੰਕਾਂ ਨਾਲ ਪਾਸ ਹੈ। ਟੌਪਰ ਸਾਡੀ ਜੋ ਸਾਨਾ ਬੱਚੀ ਹੈ ਜਿਨੇ 629 ਨੰਬਰ ਲਏ ਹੈ 650 ਦੇ ਵਿੱਚੋਂ ਸਾਡਾ ਬੱਚਾ ਟੋਪਰ। ਕਿੰਨੇ ਨੰਬਰ ਲਿੱਤੇ ਨੇ? ਤਾਂ ਅਸੀਂ ਗੱਲਬਾਤ ਕਰ ਲੈਨੇ ਬੱਚੀ ਨਾਲ ਜ ਸਫਲਤਾ ਇਹ ਉਹ ਟੌਪ ਕਿਤਾਬ ਸਕੂਲ ਦੀ ਸਟੱਡੀ ਸਰ ਅੱਛਾ ਲੱਗ ਰਿਹਾ ਹੈ ਮੇਰਾ ਹਾਰਡ ਵਰਕ ਜੋ ਮੈਂ ਨੇ ਕੀਤਾ tha ਉਹ ਪੇ ਆਫ ਹੋਇਆ ਹੈ ਔਰ ਮਮਾ ਕੋ ਪ੍ਰਾਊਡ ਫੀਲ ਕਰਾਇਆ ਐਂਡ ਥਿਸ ਇਸ ਅ ਪ੍ਰਾਊਡ ਮੂਮੈਂਟ ਫਾਰ ਆਰ ਸਕੂਲ ਆਲਸੋ ਸਰਕਾਰੀ ਸਕੂਲ ਦੀ ਸਟੱਡੀ ਨੂੰ ਕਿੱਸਾ ਦੇ ਦੋ ਤੁਸੀਂ ਪ੍ਰਾਈਵੇਟ ਸਕੂਲ ਤੋਂ ਆਏ ਹੋ ਤੇ ਸਰਕਾਰੀ ਸਕੂਲ ਦੀ ਸਟੱਡੀ ਨੂੰ ਕਿੱਸਾ ਦੇ ਦੋ सर स्टडी सेम है बच्चों ने खुद नहीं पढ़ाई करनी है और टीचर्स की गाइडेंस मिलती है एंड ओवरऑल हार्डवर्क तो स्टूडेंट्स ने खुद नहीं करना है तो ठीक है अपॉर्चुनिटीज़ दोनों साइड मिलती है, ले ले हैं फीस थोड़ा प्राइवेट स्कूल ज़्यादा ले लेते हैं अपॉर्चुनिटीज बहुत साइड है एजुकेशन लगता है कि सेम ही है प्राइवेट और जो सरकारी स्कूलों में um, होता है लोग कहते हैं कि, कि प्राइवेट स्कूलों में अच्छा पढ़ाया जाता है टीचर अच्छे होते हैं आ, सरकारी स्कूलों में ऐसा नहीं होता वो डिपेंड करता है ना जैसे आ, बच्चा पढ़ने वाला है तो टीचर्स भी ध्यान देते हैं अगर बच्चा पढ़ने वाला ही नहीं है तो टीचर्स भी क्या कर सकते हैं टीचर्स दोनों साइड से हार्ड वर्क करते हैं प्राइवेट में भी गवर्नमेंट में भी अच्छा तो, जो तो स्कूल टॉप किस तरह स्टडी रही कितना टाइम देते स्टडी में सेल्फ स्टडी करते थे एंड uh, थोड़ी गाइडेंस ले ली थी uh, मैं विक्की सर के जाती थी तो उन्होंने बहुत अच्छी गाइडेंस वगैरह भी दी दे और अपने स्कूल के टीचर्स ने भी थोड़ा गाइडेंस वगैरह कर किया बाकी ज़्यादातर तो मैंने सेल्फ स्टडी करी थी uh, लड़के ने देखा ना बाजी मारी है चाहे प्लस टू है चाहे दसवीं है मैसेज देना चाहूँगी गर्ल्स आगे अच्छी बात है गर्ल्स आगे बढ़ रही हैं अच्छा है ਔਰ ਐਸੇ ਜੈਂਡਰ ਬਾਇਸ ਨਹੀਂ ਹੈ ਕੁਝ ਬਿਲਕੁਲ ਮਦਰ ਵੀਰਨਾ ਦੇ ਨਾਲ ਇੱਥੇ ਪਹੁੰਚੇ ਨੇ ਗੱਲਬਾਤ ਕਰ ਲੈਣਾ ਮੈਡਮ ਕਿਸ ਤਰ੍ਹਾਂ ਦੇਖਦੇ ਹੋ ਬੱਚੀ ਨੇ ਟੋਪ ਕੀਤਾ ਹੈਗਾ ਵਾ ਸਟੱਡੀ ਕਿਸ ਤਰ੍ਹਾਂ ਰਹੀ ਸਰਕਾਰੀ ਤੁਸੀਂ ਪ੍ਰਾਈਵੇਟ ਸਕੂਲ ਤੋਂ ਬੱਚੀ ਨੂੰ ਸਰਕਾਰੀ ਸਕੂਲ ਲੈ ਕੇ ਆਏ ਹੋ ਕਿਸ ਤਰ੍ਹਾਂ ਦਾ ਬਦਲਾਅ ਨਜ਼ਰ ਆਇਆ ਬਦਲਾਅ ਦੇਖੋ ਯਹਾਂ ਪਰ ਟੀਚਰਸ ਬਹੁਤ ਸਪੋਰਟਿਵ ਹੈ ਇਹਨਾਂ ਨੇ ਕਾਫੀ ਅੱਛੀ ਗਾਈਡੈਂਸ दी ਹੈ ਡਾਇਰੈਕਟ ਵੇ ਮੇਲ ਡਾਇਰੈਕਟ ਵੇ ਵੀ ਪੂਰਾ ਸਪੋਰਟ ਦਿਆ ਹੈ ਕੁਝ ਬੱਚੇ ਨੇ ਫਿਰ ਹਾਰਡਵਰਕ ਕੀਤਾ ਹੈ नेचुरली टीचर्स और हमारे पेरेंट्स की जब बच्चे को सपोर्ट मिलती है ना तो बच्चा ऐसे ही अचीव करता है और प्राउड फील करता है स्कूल भी पेरेंट्स भी बाकी रही अगर आप लोग कंपैरिजन करते हो तो कंपैरिजन तो मेरे हिसाब से नहीं करना चाहिए देखो टीचर्स टीचर्स ही होते हैं चाहे वो गवर्नमेंट स्कूल का हो चाहे वो प्राइवेट का हो देखो वो अपना एफर्ट पूरा लगाता है ठीक है ना तो बच्चा अगर अच्छे से स्टडी कर रहा है तो उसने नेचुरली चाहे वो किसी भी स्कूल का बच्चा हो उसने प्राउड फील करवाना ही है पर मैं स्कूल को स्पेशली थैंक करती हूँ कि जिसने मेरे बच्चों को इतना सपोर्ट भी किया और इस लेवल तक बच्चे को पहुँचा दिया तो सी बच्चा के देर घर पढ़ता एक्चुअली मैं वर्किंग तो मेरे को नहीं इतना आइडिया की मैं इसे दिन में कितना पढ़ती थी जैसे

ਤਾਂ ਇਹਨਾਂ ਵਿਦਿਆਰਥੀ ਜਿਨ੍ਹਾਂ ਦਾ ਟੌਪ ਜਿਨ੍ਹਾਂ ਨੇ ਟੌਪ ਕੀਤਾ ਹੈਗਾ ਵਾ ਤਾਂ ਸਕੂਲ ਦੇ ਵਿੱਚ ਨਤੀਜੇ ਜਿਹੜੇ ਨੇ ਆ ਰਹੇ ਨੇ ਤਾਂ ਹਰ ਇੱਕ ਵਿਦਿਆਰਥੀ ਜਿਹੜਾ ਵਾ ਅੱਜ ਟੌਪ ਕਰਦਾ ਨਜ਼ਰ ਆ ਰਿਹਾ ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਇੱਕ ਮੈਸੇਜ ਦਿੱਤਾ ਗਿਆ ਸੀ ਕਿ ਬੱਚਾ ਜਿੰਦਾ ਵਾ 100% ਜਿਹੜੇ ਨੰਬਰ ਲੈ ਕੇ ਪਾਸ ਹੋਣਗੇ ਸਕੂਲਾਂ ਦੇ ਨਤੀਜੇ ਜਿਹੜੇ ਨੇ ਚੰਗੇ ਆਣਗੇ ਸਕੂਲਾਂ ਦੇ ਵਿੱਚ ਮਾਪੇ ਅਤੇ ਟੀਚਰ ਦੀ ਮਿਲਲੀ ਦਾ ਜਿਹੜਾ ਸਰਕਾਰ ਵੱਲੋਂ ਯੋਜਨ ਵੀ ਕੀਤਾ ਗਿਆ ਸੀ ਤਾਂ ਉਹ ਨਤੀਜੇ ਜਿਹੜੇ ਅੱਜ ਸਾਹਮਣੇ ਆ ਰਹੇ ਨੇ ਤਾਂ ਬੱਚਿਆਂ ਨੇ ਜਿਹੜੇ ਆ ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਵੀ ਹੁਣ ਜਿਹੜਾ ਵਾ ਟੌਪ ਕਰਨਾ ਸ਼ੁਰੂ ਕਰ ਦਿੱਤਾ कॅमेरा रोविंद्र ना नरेंद्र कुमार जगबाई टीव्ही लुधियाना